ਤਾਂ ਮੈਂ ਇਹੀ ਕਹੂੰਗੀ ਕਿ ਪੰਜਾਬ ਸਰਕਾਰ ਨੇ ਜੋ ਸਿੱਖਿਆ ਦਾ ਮਾਡਲ ਜੋ ਅਸੀਂ ਪਹਿਲਾਂ ਦਿੱਲੀ ਵਿੱਚ ਸ਼ੁਰੂ ਕੀਤਾ ਸੀਗਾ, ਬਿਲਕੁਲ ਉਸੇ ਦੀ ਤਰਜ਼ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜੋ ਸਿੱਖਿਆ ਦਾ ਮਾਡਲ ਇੱਥੇ ਪੰਜਾਬ ਵਿੱਚ ਸ਼ੁਰੂ ਹੋਇਆ, ਅੱਜ ਅਸੀਂ ਉਹਦੇ ਤਹਿਤ ਜੋ ਰੂਮ ਔਰ ਲੈਬ ਬਣੀ ਹੈ, ਉਸ ਦਾ ਉਦਘਾਟਨ ਕਰਨਾ ਹੈ। ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਬੱਚਿਆਂ ਨੂੰ ਅੱਛੀ ਸਿੱਖਿਆ ਦਿੱਤੀ ਜਾਵੇ, ਉੱਚ ਸਿੱਖਿਆ ਦਿੱਤੀ ਜਾਵੇ। ਔਰ ਪੰਜਾਬ ਸਰਕਾਰ ਦਾ ਇਹੀ ਸੁਪਨਾ ਹੈ, ਖੇਡਦਾ ਪੰਜਾਬ, ਪੜ੍ਹਦਾ ਪੰਜਾਬ।
ਰਾਜਪੁਰਾ ਹਲਕੇ ਦੇ ਵਿੱਚ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਵੱਲੋਂ ਸੀਨੀਅਰ ਕੈਂਡੀਡੇਟ ਸਕੂਲ ਦੇ ਵਿੱਚ ਦੋ ਨਵੇਂ ਕਮਰਿਆਂ ਤੇ ਇੱਕ ਨਵੀਂ ਲੈਬ ਦਾ ਉਦਘਾਟਨ ਕੀਤਾ ਗਿਆ। ਤਾਂ ਮੈਡਮ ਨੀਨਾ ਮਿੱਤਲ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਸੱਤਾ ਸੰਭਾਲੀ ਸੀ ਤਾਂ ਉਦੋਂ ਵਾਅਦਾ ਕੀਤਾ ਸੀ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆਂਦੀ ਜਾਵੇਗੀ ਤੇ ਹੁਣ ਉਹੀ ਵਾਅਦਾ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਸਾਡੇ ਕੰਮ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਦੇ ਮੁਤਾਬਕ ਨੇ। ਉਹ ਸਿਰਫ ਇੱਕ ਗੱਲ ਚਾਹੁੰਦੇ ਨੇ ਕਿ ਪੰਜਾਬ ਦੇ ਹਰ ਬੱਚਿਆਂ ਨੂੰ ਵਧੀਆ ਤੇ ਮਿਆਰੀ ਸਿੱਖਿਆ ਮਿਲੇ ਤਾਂ ਜੋ ਬੱਚਿਆਂ ਦਾ ਭਵਿੱਖ ਸੁਨਹਿਰਾ ਹੋਵੇ। ਤੇ ਮੈਡਮ ਨੀਨਾ ਮਿੱਤਲ ਦਾ ਇਹ ਕਹਿਣਾ ਹੈ ਕਿ ਸਿੱਖਿਆ ਸਿਰਫ ਬੱਚਿਆਂ ਲਈ ਹੀ ਨਹੀਂ, ਅਧਿਆਪਕਾਂ ਲਈ ਵੀ ਬਿਹਤਰ ਬਣਾਈ ਜਾ ਰਹੀ ਹੈ। ਅਧਿਆਪਕਾਂ ਨੂੰ ਸਿੰਗਾਪੁਰ ਤੇ ਲੰਡਨ ਵਰਗੇ ਦੇਸ਼ਾਂ ਤੋਂ ਟ੍ਰੇਨਿੰਗ ਕਰਵਾਈ ਜਾ ਰਹੀ ਹੈ ਤਾਂ ਜੋ ਨਵੀਆਂ ਤਕਨੀਕਾਂ ਸਿੱਖ ਕੇ ਬੱਚਿਆਂ ਨੂੰ ਹੋਰ ਵਧੀਆ ਢੰਗ ਦੇ ਨਾਲ ਪੜ੍ਹਾਇਆ ਜਾ ਸਕੇ। ਆਓ ਸੁਣਦੇ ਹਾਂ ਹੋਰ ਕੀ ਕੁਝ ਕਹਿਣਾ ਸੀ ਹਲਕਾ ਰਾਜਪੁਰਾ ਦੀ ਵਿਧਾਇਕ ਮੈਡਮ ਨੀਨਾ ਮਿੱਤਲ ਦਾ।
ਦੇਖੋ, ਅੱਜ ਮੈਨੂੰ ਬੜੇ ਮਾਣ ਨਾਲ ਦੱਸਣ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਸਿੱਖਿਆ ਦਾ ਪੱਧਰ ਨੂੰ ਉੱਚਾ ਲੈ ਕੇ ਜਾਵਾਂਗੇ, ਉਸ ਦੇ ਤਹਿਤ ਅੱਜ ਅਸੀਂ ਗਰਲ ਸੀਨੀਅਰ ਸੈਕੰਡਰੀ ਸਕੂਲ ਵਿੱਚ ਆਏ ਹਾਂ। ਸਾਡੇ ਨਾਲ ਸਾਡੀ ਸਾਰੀ ਟੀਮ ਹੈ। ਇੱਥੇ ਜਿਹੜੇ ਦੋ ਰੂਮ ਔਰ ਇੱਕ ਲੈਬ ਇਹ ਬਣ ਰਹੀ ਹੈ, ਉਸ ਦਾ ਅੱਜ ਅਸੀਂ ਉਦਘਾਟਨ ਕਰਨ ਆਏ ਹਾਂ। ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਬੱਚਿਆਂ ਨੂੰ ਅੱਛੀ ਸਿੱਖਿਆ ਦਿੱਤੀ ਜਾਵੇ, ਉੱਚ ਸਿੱਖਿਆ ਦਿੱਤੀ ਜਾਵੇ, ਤਾਂ ਕਿ ਬੱਚੇ ਅੱਗੇ ਫਿਊਚਰ 'ਚ ਜਾ ਕੇ ਆਪਣਾ ਅੱਛਾ ਕੈਰੀਅਰ ਬਣਾਉਣ। ਉਹਦੇ ਲਈ ਸਭ ਤੋਂ ਵੱਡਾ ਰੋਲ ਹੁੰਦਾ ਟੀਚਰਸ ਦਾ। ਟੀਚਰਸ ਨੂੰ ਵੀ ਅਲੱਗ-ਅਲੱਗ ਟਾਈਮਾਂ 'ਤੇ ਕਿਸੇ ਨੂੰ ਸਿੰਗਾਪੁਰ, ਕਈਆਂ ਨੂੰ ਫਿਨਲੈਂਡ ਟ੍ਰੇਨਿੰਗ ਲਈ ਭੇਜਿਆ ਜਾਂਦਾ ਤਾਂ ਕਿ ਉਹ ਦੂਸਰੇ ਦੇਸ਼ਾਂ ਦੀਆਂ ਟ੍ਰੇਨਿੰਗ ਵੀ ਲੈ ਕੇ ਸਾਡੇ ਬੱਚਿਆਂ ਨੂੰ ਉੱਦਾਂ ਦੀ ਐਜੂਕੇਸ਼ਨ ਦਿੱਤੀ ਜਾਵੇ। ਤਾਂ ਮੈਂ ਇਹੀ ਕਹੂੰਗੀ ਕਿ ਪੰਜਾਬ ਸਰਕਾਰ ਨੇ ਜੋ ਸਿੱਖਿਆ ਦਾ ਮਾਡਲ ਜੋ ਅਸੀਂ ਪਹਿਲਾਂ ਦਿੱਲੀ ਵਿੱਚ ਸ਼ੁਰੂ ਕੀਤਾ ਸੀਗਾ, ਬਿਲਕੁਲ ਉਸੇ ਦੀ ਤਰਜ਼ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜੋ ਸਿੱਖਿਆ ਦਾ ਮਾਡਲ ਇੱਥੇ ਪੰਜਾਬ ਵਿੱਚ ਸ਼ੁਰੂ ਹੋਇਆ, ਅੱਜ ਅਸੀਂ ਉਹਦੇ ਤਹਿਤ ਜੋ ਰੂਮ ਔਰ ਲੈਬ ਬਣੀ ਹੈ, ਉਸ ਦਾ ਉਦਘਾਟਨ ਕਰਨਾ ਹੈ।
ਪਰ ਸਕੂਲਾਂ ਦੇ ਨਾਲ ਨਾਲ ਕੋਈ ਹੋਰ ਵੀ ਸਕੀਮ ਹੈਗੀ ਹੈ ਜੀ, ਕਿ ਜਿਵੇਂ ਲੈਬ ਵਗੈਰਾ ਹੈਗੀ ਹੈ ਜਾਂ ਕੋਈ ਹੋਰ ਸਕੂਲਾਂ ਨੂੰ ਅਪਲਿਫਟ ਕਰਨ ਵਾਸਤੇ ਕੁਝ ਕਰ ਰਹੇ ਹੋ?
ਹਾਂਜੀ ਹਾਂ, ਜਿਹੜੇ ਜਿਹੜੇ ਸਕੂਲ ਚੋਂ ਜਿੱਦਾਂ ਜਿੱਦਾਂ ਦੀ ਡਿਮਾਂਡ ਆ ਰਹੀ ਹੈ, ਸਾਡੇ ਇੱਥੇ ਪੂਰਾ ਰਾਜਪੁਰਾ ਹਲਕੇ ਵਿੱਚੋਂ ਸਾਡੇ ਮਾਨਯੋਗ ਵਿਜੇ ਮੈਨਰੋ ਜੀ ਨੂੰ ਐਜੂਕੇਸ਼ਨ ਦਾ ਇੱਕ ਕੋਆਰਡੀਨੇਟਰ ਲਗਾਇਆ ਗਿਆ, ਜਿਹੜਾ ਕਿ ਹਰ ਸਕੂਲ 'ਚ ਜਾਂਦੇ ਨੇ, ਹਰ ਸਕੂਲ ਦੀ ਡਿਮਾਂਡ, ਜਿੱਦਾਂ ਜਿੱਦਾਂ ਦੀ ਡਿਮਾਂਡ ਹੈ, ਉਹ ਲੈ ਕੇ ਅੱਗੇ ਅਸੀਂ ਸਰਕਾਰ ਨੂੰ ਦਿੰਦੇ ਹਾਂ ਤਾਂ ਕਿ ਉੱਥੇ ਉਹ ਕੰਮ ਹੋ ਜੇ, ਕਿਉਂਕਿ ਸਾਡੀ ਪ੍ਰਾਇਓਰਟੀ ਸਕੂਲਾਂ ਦੀ ਹੈ। ਪਹਿਲਾਂ ਬਿਜਲੀ ਦੀ ਸੀ। ਬਿਜਲੀ ਅਸੀਂ ਜਦੋਂ ਦੀ ਸਰਕਾਰ ਆਈ ਹੈ, ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, ਤਿੰਨ ਸਾਲਾਂ ਤੋਂ ਬਿਜਲੀ ਲੋਕਾਂ ਨੂੰ ਫ੍ਰੀ ਮਿਲ ਰਹੀ ਹੈ। ਸਾਡੀ ਦੂਸਰੀ ਪ੍ਰਾਇਓਰਟੀ ਸਿੱਖਿਆ ਦੀ ਸੀਗੀ। ਸਿੱਖਿਆ ਤੇ ਸਾਡਾ ਪੂਰਾ ਜ਼ੋਰ ਨਾਲ ਕੰਮ ਚੱਲ ਰਿਹਾ। ਉਸੇ ਦੇ ਤਹਿਤ ਹੀ ਅੱਜ ਅਸੀਂ ਵੱਖ-ਵੱਖ ਸਕੂਲਾਂ 'ਚ ਜਾ ਰਹੇ ਹਾਂ, ਜਿੱਥੇ ਜਿੱਥੇ ਜੋ ਜੋ ਡਿਮਾਂਡਾਂ ਆ ਰਹੀਆਂ ਸੀ, ਉਹ ਡਿਮਾਂਡਾਂ ਪੂਰੀਆਂ ਕਰਕੇ ਤਾਂ ਕਿ ਬੱਚਿਆਂ ਨੂੰ ਅੱਗੇ ਅੱਛੀ ਸਿੱਖਿਆ ਮਿਲੇ, ਚਾਹੇ ਕੰਪਿਊਟਰ ਲੈਬ ਹੋਣ, ਚਾਹੇ ਬੱਚਿਆਂ ਨੂੰ ਵਾਈਫਾਈ ਦੀ ਸਹੂਲਤ ਹੋਵੇ। ਤੁਸੀਂ ਪਹਿਲਾਂ ਦੇਖਦੇ ਹੋਵੋਗੇ ਸਕੂਲਾਂ 'ਚ ਟੋਇਲਟ ਨਹੀਂ ਹੁੰਦੇ ਸੀ, ਬੱਚੇ ਭੁੰਜੇ ਬੈਠੇ ਹੁੰਦੇ ਸੀ। ਹੁਣ ਬੱਚਿਆਂ ਨੂੰ ਅੱਛੇ ਬੈਂਚ ਦਿੱਤੇ ਜਾ ਰਹੇ ਨੇ, ਵਾਈਫਾਈ ਦੀ ਸਹੂਲਤ ਦਿੱਤੀ ਜਾ ਰਹੀ ਹੈ ਔਰ ਸਕੂਲਾਂ 'ਚ ਚੌਕੀਦਾਰ, ਕਦੇ ਤੁਸੀਂ ਸੁਣਿਆ ਸੀ ਗੌਰਮੈਂਟ ਸਕੂਲਾਂ 'ਚ ਕੋਈ ਚੌਕੀਦਾਰ ਹੋਣ? ਇੱਥੇ ਹੁਣ ਸਕੂਲਾਂ 'ਚ ਚੌਕੀਦਾਰ ਵੀ ਦਿੱਤੇ ਜਾਂਦੇ ਆ। ਗੌਰਮੈਂਟ ਸਕੂਲਾਂ ਦੇ ਟੀਚਰ ਬੱਚਿਆਂ ਲਈ ਬੱਸਿਸ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ। ਸਾਡਾ ਇੱਕੋ ਹੀ ਮਕਸਦ ਹੈ ਕਿ ਵੱਧ ਤੋਂ ਵੱਧ ਬੱਚੇ ਸਕੂਲਾਂ 'ਚ ਆਉਣ, ਕਿਉਂਕਿ ਕਈ ਹੁੰਦੇ ਗਰੀਬ ਬੱਚੇ ਨਹੀਂ ਪੜ੍ਹ ਸਕਦੇ ਸੀਗੇ ਔਰ ਲੜਕੀਆਂ ਬਹੁਤ ਸਾਰੀਆਂ ਸਕੂਲਾਂ 'ਚ ਨਹੀਂ ਆਉਂਦੀਆਂ ਸੀ ਜੀ, ਆਉਣ ਦੇ ਸਾਧਨ ਨਹੀਂ ਹੈ। ਤਾਂ ਜਦੋਂ ਪਿੰਡਾਂ 'ਚ, ਸ਼ਹਿਰਾਂ, ਮੁਹੱਲਿਆਂ 'ਚ ਬੱਸਾਂ ਜਾਂਦੀਆਂ ਤਾਂ ਲੜਕੀਆਂ ਦੀ ਗਿਣਤੀ ਵੀ ਸਕੂਲਾਂ 'ਚ ਬਹੁਤ ਵੱਧ ਰਹੀ ਹੈ। ਇਹੀ ਚੀਜ਼ ਨੂੰ ਲੈ ਕੇ ਅਸੀਂ ਅੱਗੇ ਚੱਲੇ ਹਾਂ ਔਰ ਪੰਜਾਬ ਸਰਕਾਰ ਦਾ ਇਹੀ ਸੁਪਨਾ ਹੈ, ਖੇਡਦਾ ਪੰਜਾਬ, ਪੜ੍ਹਦਾ ਪੰਜਾਬ।
ਮੈਡਮ, ਸਕੂਲ ਆਫ ਐਮੀਨੈਂਸ ਦੇ ਦੋ ਪ੍ਰੋਜੈਕਟ ਆਏ ਸੀਗੇ ਰਾਜਪੁਰੇ ਹਲਕੇ ਵਾਸਤੇ, ਉਹਨਾਂ ਦਾ ਕੰਮ ਮੈਡਮ ਕੀ ਹੈ?
ਮੈਮ, ਇਸ ਸਕੂਲ ਦੀ
ਉਹ ਚੱਲ ਰਿਹਾ ਕੰਮ। ਦੇਖੋ, ਕੋਈ ਵੀ ਕੰਮ ਹੈ, ਟਾਈਮ ਤਾਂ ਲੱਗਦਾ ਹੈ। ਜੇ ਇਹ ਆਪਾਂ ਕਹੀਏ ਵੀ ਜਾਦੂ ਦੀ ਛੜੀ ਨਾਲ ਕੰਮ ਸ਼ੁਰੂ ਹੋ ਜਾਊਗਾ, ਉਹ ਕੰਮ ਚੱਲ ਰਿਹਾ ਔਰ ਬਹੁਤ ਜਲਦੀ ਉਹ ਵੀ ਪੂਰਾ ਹੋ ਕੇ ਦੋਨੋਂ ਰਾਜਪੁਰੇ ਦੇ ਸਕੂਲ ਆਫ ਐਮੀਨੈਂਸ ਪੂਰੇ ਹੋ।
ਮੈਡਮ, ਇੱਕ ਨਾ ਅਧਿਆਪਕਾਂ ਦੀ ਇੱਕ ਸਮੱਸਿਆ ਬਹੁਤ ਵੱਡੀ ਆਈ ਹੋਈ ਹੈ ਜੀ।
ਮੈਮ, ਇਸ ਸਕੂਲ ਦੀ ਅੱਠਵੀਂ ਦੀ ਕੁੜੀ ਜਿਹੜੀ ਹੈ ਨਾ, ਉਹਨੇ ਰਾਜਪੁਰਾ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇਸੀ ਸਕੂਲ ਦੀ ਕੁੜੀ ਹੈ ਨੈਂਸੀ ਹੈ, ਤੇ ਉਹਦੇ ਵਾਸਤੇ ਵੀ ਉਹਦੀ ਹੌਸਲਾ ਅਫਜ਼ਾਈ ਵਾਸਤੇ ਕੋਈ ਉਪਰਾਲੇ ਕੀਤੇ ਜਾਣਗੇ ਹੋਰ?
ਬਿਲਕੁਲ ਕੀਤੇ ਜਾਣਗੇ ਜੀ। ਪ੍ਰਿੰਸੀਪਲ ਮੈਮ ਦੇ ਥਰੂ ਅਸੀਂ ਸੀਐਮ ਸਾਹਿਬ ਨੂੰ ਭੇਜਾਂਗੇ ਤਾਂ ਕਿ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਜਿਹੜੀਆਂ ਕਿ ਸਾਡਾ ਨਾਮ ਰੋਸ਼ਨ ਕਰਦੀਆਂ, ਉਹਨਾਂ ਨੂੰ ਹਰ ਸਹੂਲਤ ਮਿਲੇ ਤਾਂ ਕਿ ਉਹ ਬੱਚੇ ਹੋਰ ਅੱਗੇ ਜਾ ਸਕਣ।
ਮੈਡਮ, ਅਹ ਸਕੂਲਾਂ ਦੇ ਜਿਹੜੇ ਟੀਚਰਾਂ ਦੀ ਅਕਸਰ ਕੰਪਲੇਂਟ ਆਉਂਦੀ ਹੈ ਜੀ ਕਿ ਸਾਡੇ ਕੋਲ ਨਾ ਗੈਰ ਵਿੱਦਿਅਕ ਕੰਮ ਬਹੁਤ ਜ਼ਿਆਦਾ ਕਰਾਈ ਜਾਂਦੇ ਆ। ਕੋਈ ਲੱਗਦਾ ਇਸ ਤਰ੍ਹਾਂ ਦਾ ਵੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਅਹ ਟੀਚਰਾਂ ਨੂੰ ਸਿਰਫ ਇਕੱਲੇ ਪੜ੍ਹਾਈ ਵੱਲ ਧਿਆਨ ਕਰਾਊਗੀ ਤੇ ਗੈਰ ਵਿੱਦਿਅਕ ਕੰਮ ਨੇ ਤਾਂ ਨਹੀਂ ਲਏ ਜਾਣਗੇ ਜੀ?
ਬਿਲਕੁਲ ਜੀ, ਸਾਡਾ ਮਕਸਦ ਹੀ ਇਹੀ ਹੈ ਕਿ ਟੀਚਰਸ ਲਈ ਜੇ ਜੋ ਡਿਊਟੀ ਹੈ, ਇੱਕ ਇਹ ਵਿੱਦਿਆ ਦੇ ਮੰਦਰ ਨੇ, ਟੀਚਰ ਦੀ ਡਿਊਟੀ ਹੈ ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਦੀ ਪੜ੍ਹਾਈ ਵੱਲ ਹੀ ਧਿਆਨ ਦਿੱਤਾ ਜਾਵੇ। ਇਸ ਲਈ ਹੁਣ ਅਸੀਂ ਨਵੇਂ ਟੀਚਰ ਵੀ ਭਰਤੀ ਕੀਤੇ ਆ, ਕਾਫੀ ਟੀਚਰਾਂ ਦੀ ਭਰਤੀ ਹੋਈ ਹੈ ਤਾਂ ਕਿ ਜਿਹੜੇ ਜੇ ਟੀ ਪਹਿਲਾਂ ਪਿਛਲੀਆਂ ਸਰਕਾਰਾਂ 'ਚ ਕਾਫੀ ਲੰਬੇ ਸਮੇਂ ਤੋਂ ਟੀਚਰਾਂ ਦੀ ਭਰਤੀ ਨਹੀਂ ਹੁੰਦੀ ਸੀਗੀ, ਹੁਣ ਕਾਫੀ ਟੀਚਰਾਂ ਦੀ ਭਰਤੀ ਹੋਈ ਹੈ ਤਾਂ ਕਿ ਜਿਹੜੇ ਟੀਚਰ ਹੈਗੇ ਨੇ, ਜੇ ਉਹਨਾਂ 'ਤੇ ਕੋਈ ਕੰਮ ਦੇ ਬਰਡਨ ਹੈ ਤਾਂ ਉਹ ਵੰਡੇ ਜਾਣ, ਉਹ ਟੀਚਰ ਆਪਦੇ ਬੱਚਿਆਂ ਨੂੰ, ਸਟੂਡੈਂਟਸ ਨੂੰ ਪੜ੍ਹਾਉਣ ਵੱਲ ਹੀ ਧਿਆਨ ਦੇਣ।